ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸ਼ਾਰਟ ਟਾਈਮ ਦੇ ਉੱਤੇ ਸਮੁੱਚਾ ਪ੍ਰੈਸ ਭਾਈਚਾਰਾ ਪਹੁੰਚਿਆ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਦੂਜਾ ਮੈਂ ਪੰਜਾਬ ਸਰਕਾਰ ਦੀ ਨਿਖੇਦੀ ਕਰਦਾ ਹਾਂ ਜਿਨ੍ਹਾਂ ਨੇ ਜੋ ਲੋਕਤੰਤਰ ਦਾ ਐਡਾ ਵੱਡਾ ਥੰਮ ਹੈ ਪ੍ਰੈਸ ਇੱਕ ਪ੍ਰੈਸ رپورਟਰ ਦੇ ਉੱਤੇ ਪੋਜੀਸ਼ਨ ਦੇ ਉੱਤੇ ਪਰਚਾ ਦੇ ਕੇ ਜੋ ਘਿਰਾਉਣੀ ਹਰਕਤ ਕੀਤੀ ਹੈ ਬਹੁਤ ਨਿੰਦਣਯੋਗ ਹੈ ਕਿਉਂਕਿ ਸਰਕਾਰ ਹਮੇਸ਼ਾ ਹੀ ਜਦੋਂ ਤੋਂ ਇਹ ਹੋੰਦ ਚਾਈ ਹੈ 2022 ਤੋਂ ਲੈ ਕੇ ਇਹ ਲੋਕਾਂ ਦੀ ਆਵਾਜ਼ ਦਬਾਉਂਦੀ ਰਹੀ ਹੈ ਲੋਕਾਂ ਨੂੰ ਡਰਾਉਂਦੇ ਰਹੇ ਹੈ ਧਰਾਤਮਕਾ ਕੇ ਜੋ ਅੱਜ ਤੱਕ ਜਾਰੀ ਹੈ ਹੁਣ ਇਹਨਾਂ ਨੇ ਪ੍ਰੈਸ ਤੇ ਵੀ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਇਹ ਬਹੁਤ ਕਾਨੂੰਨੀ ਹਰਕਤ ਹੈ ਔਰ ਸ਼ਰੋਣੀ ਕਾਲੀ ਦਲ ਇਹਦਾ ਵਿਰੋਧ ਕਰਦਾ ਹੈ ਅਸੀਂ ਤੁਹਾਡੇ ਨਾਲ ਖੜੇ ਆ ਤੁਹਾਡਾ ਜੋ ਵੀ ਤੁਸੀਂ ਸਹਿਯੋਗ ਮੰਗੋਗੇ ਤੁਸੀਂ ਸੋਚੀ ਪ੍ਰੈਸ ਦੇ ਨਾਲ ਆ ਦੂਸਰਾ ਪਿਛਲੇ ਦਿਨੀ ਵਿਭਾਜਨੇ ਵਿਭਾਰ ਹਰਸ਼ਿੰਦਰਤ ਕੌਰ ਬਾਦਲੀਆਂ ਨੇ ਬਠਿੰਡੇ ਜਿਹੜਾ ਐਮਰਜੈਂਸੀ ਵਾਰਡ ਹੈ ਉਹਦੇ ਵਿੱਚ 28 ਬੱਡਾ ਹੈ ਤੇ ਉਹਨੂੰ ਲਗਭਗ ਜੇ ਆਪਾਂ ਗੱਲ ਕਰੀਏ ਤਿੰਨ ਸਟੇਟਾਂ ਦਾ ਆਪਣੀਆਂ ਹੋ ਗਈਆਂ ਤੇ 100 ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਜਿੰਨੇ ਪੇਸ਼ੈਂਟ ਮਰੀਜ਼ ਆਉਂਦੇ ਆ ਮੇਰੇ ਖਿਆਲ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਆ ਔਰ ਵੱਡੀਆਂ ਸੜਕਾਂ ਹੋਣ ਕਰਕੇ ਨੈਸ਼ਨਲ ਹਾਈਵੇ ਹੋਣ ਕਰਕੇ ਇੱਥੇ ਐਕਸੀਡੈਂਟ ਜ਼ੋਨ ਵੱਧ ਹੈ ਐਕਸੀਡੈਂਟ ਵੱਧ ਹੁੰਦੇ ਆ ਔਰ ਐਮਰਜੈਂਸੀ ਦੇ ਹਾਲਾਤਾਂ ਦੇ ਵਿੱਚ ਇੱਥੇ ਤੁਹਾਡੇ ਕੋਲੇ ਵੀ ਸਾਡੇ ਕੋਲੇ ਫੋਨ ਆਉਂਦੇ ਸੀਗੇ ਤੇ ਸਾਡੇ ਕੋਲੇ ਵੀ ਫੋਨ ਆਉਂਦੇ ਆ ਵੀ ਸਾਨੂੰ ਬੈੱਡ ਨਹੀਂ ਮਿਲ ਰਿਹਾ ਸਾਨੂੰ ਵੈਂਟੀਲੇਟਰ ਨਹੀਂ ਮਿਲ ਰਿਹਾ ਉਹ 28 ਬੈੱਡਾਂ ਤੋਂ ਬੀਬਾ ਜੀ ਨੇ ਪਾਰਲੀਮੈਂਟ ਦੇ ਵਿੱਚ ਡਿਮਾਂਡ ਕਰੀ ਸੀ ਵੀ ਉਹਨੂੰ 300 ਬੈੱਡ ਦਾ ਕੀਤਾ ਜਾਵੇ ਔਰ ਸਰਕਾਰ ਨੇ ਕੇਂਦਰ ਸਰਕਾਰ ਨੇ ਬੀਬਾ ਹਰਸਿਮਰਤ ਕੌਰ ਬਾਦਲੀਆਂ ਦੀ ਮੰਗ ਮੰਨਦੇ ਹੋਏ ਉਹ 300 ਬੈੱਡ ਮਨਜ਼ੂਰ ਕੀਤਾ ਹੈ ਔਰ ਮੈਂ ਤੁਹਾਡੇ ਜ਼ਰੀਏ ਵਿਵਾ ਹਰਸਿਮਰਤ ਕੌਰ ਜੀ ਦਾ ਔਰ ਅਸੀਂ ਸੋਚੀ ਬਠਿੰਡਾ ਦੀ ਸ਼ਰੋਣੀ ਇਕਾਲੀ ਕਲ ਦੀ ਟੀਮ ਜਿਹੜੀ ਸਾਡੀ ਵਿਵਾ ਹਰਸਿਮਰਤ ਕੌਰ ਦਾ ਅਸੀਂ ਤਹਿ ਦਿਲੋਂ ਤੁਹਾਨੂੰ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਬਹੁਤ ਵੱਡਾ ਅ ਅਪਰਾਲਾ ਕੀਤਾ ਕਿਉਂਕਿ ਜਦੋਂ ਤੋਂ ਬਠਿੰਡਾ ਏਮਜ਼ ਦਾ ਜਿਹੜਾ ਇਹਦਾ ਬਣਾਉਣ ਦਾ ਸਿਹਰਾ ਵਿਵਾ ਹਰਸਿਮਰਤ ਕੌਰ ਬਾਦਲੀਆਂ ਨੂੰ ਜਾਂਦਾ ਹੈ ਉਹਨਾਂ ਨੇ ਜਦੋਂ ਹਿੰਦੁਸਤਾਨ ਦੇ ਵਿੱਚ ਏਮਜ਼ ਵਰਗੇ 12 13 14 ਹਸਪਤਾਲ ਹਸਪੀਟਲ ਲੋਟ ਹੋਏ ਸੀ ਦਾ ਇੱਕ ਰਿਕਾਰਡ ਟਾਈਮ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਜਾਨੇ 3 ਸਾਲਾਂ ਤੋਂ ਘੱਟ ਟਾਈਮ ਦੇ ਵਿੱਚ ਇਸ ਨੂੰ ਬਣਾ ਕੇ ਇਹ ਵੀ ਇੱਕ ਰਿਕਾਰਡ ਬਣਾਇਆ ਸੀ ਉਹ ਵੀ ਜਿਹੜੇ ਯਤਨ ਸੀ ਬੀਬਾ ਉਹ ਜਿਹੜੇ ਉਤਮ ਸੀ ਉਦਮ ਸੀ ਉਹ ਬੀਬਾ ਹਰਸਿਮਰਤ ਕੌਰ ਬਾਦਲ ਦੇ ਸਦਕਾ ਹੀ ਹੋਏ ਇਹ ਇਹਨੇ ਘੱਟ ਟਾਈਮ ਦੇ ਵਿੱਚ ਬਣਾਇਆ ਕਿਉਂਕਿ ਅਸੀਂ ਉਦੋਂ ਦੇਖਦੇ ਸੀ ਤੁਸੀਂ ਵੀ ਦੇਖਦੇ ਸੀ ਬੀਬਾ ਵਾਰ-ਵਾਰ ਇਥੇ ਗੇੜਾ ਮਾਰਦੇ ਸੀ ਕੱਲੀ-ਕੱਲੀ ਗੱਲ ਨੂੰ ਨੋਟ ਕਰਦੇ ਸੀ ਔਰ ਠੇਕੇਦਾਰਾਂ ਦੇ ਉੱਤੇ ਪ੍ਰੈਸ਼ਰ ਪਾਉਂਦੇ ਸੀ ਪ੍ਰਸ਼ਾਸਨ ਦੇ ਉੱਤੇ ਪ੍ਰੈਸ਼ਰ ਪਾਉਂਦੇ ਸੀ ਉਹਨਾਂ ਨੂੰ ਕੋਈ ਕਮੀ ਨਾ ਆਵੇ ਫੇਰ ਵੀ ਸਰਕਾਰ ਜਦੋਂ ਐਫਐ ਕਾਂਗਰਸ ਦੀ ਸੀ ਉਹਨਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਉਹਨੂੰ ਲੇਟ ਕਰਨ ਦੀਆਂ ਪਰ ਬੀਬਾ ਜੀ ਨੇ ਬੜੇ ਵਧੀਆ ਢੰਗ ਨਾਲ ਉਹਨੂੰ ਨੇਪਰੇ ਚੜਾ ਕੇ ਬੜੇ ਸ਼ਾਰਟ ਟਾਈਮ ਦੇ ਵਿੱਚ ਉਹ ਲੋਕਾਂ ਦੇ ਹਵਾਲੇ ਕੀਤਾ ਸੀਗਾ ਲੋਕਾਂ ਨੂੰ ਉਸ ਦੀ ਸਹੂਲਤ ਮਿਲੀ ਹੈ ਇਹ ਵੀ ਇਹਦਾ ਵੀ ਸਿਹਰਾ ਬੀਬਾ ਹਰਸਿੰਦਰ ਕੌਰ ਬਾਦਲ ਜੀ ਨੇ ਜਾਂਦਾ ਔਰ ਜਿਹੜੀ ਇੱਕ ਸਾਡੇ ਵਪਾਰੀਆਂ ਦੀ ਬੜੇ ਟਾਈਮ ਤੋਂ ਮੰਗ ਸੀਗੀ ਜਿਹੜੀ ਫਿਰੋਜ਼ਪੁਰ ਤੋਂ ਬਾਇਆ ਬਠਿੰਡਾ ਦਿੱਲੀ ਆਪਾਰਤ ਬੰਦੇ ਮਾਤਰਮ ਬੰਦੇ ਮਾਤਰਮ ਜਿਹੜੀ ਰੇਲ ਸੀ ਔਰ ਉਹ ਬਹੁਤ ਘੱਟ ਟਾਈਮ ਦੇ ਵਿੱਚ ਦਿੱਲੀ ਪਹੁੰਚਾਉਂਦੀ ਹੈ ਔਰ ਉੱਥੋਂ ਵਾਪਸ ਆਉਣ ਦਾ ਵੀ ਇੱਕ ਵਧੀਆ ਉਹਨਾਂ ਦਾ ਰੂਟ ਹੈ ਇਹ ਵਧੀਆ ਟਾਈਮ ਟੇਬਲ ਹੈ ਔਰ ਇਹ ਵੀ ਵਿਵਾ ਹਰਸਿਮਰਤ ਕੌਰ ਬਾਦਲੀਆਂ ਨੇ ਮੰਗ ਕਰੀ ਜੀ ਇਹ ਵੀ ਮੰਗ ਮੰਨੀ ਗਈ ਹੈ ਤੇ ਅਸੀਂ ਇਸ ਗੱਲ ਦੇ ਉੱਤੇ ਵੀ ਵਿਵਾ ਹਰਸਿਮਰਤ ਕੌਰ ਬਾਦਲੀਆਂ ਦਾ ਧੰਨਵਾਦ ਕਰਦੇ ਹਾਂ ਜਦੋਂ ਤੋਂ ਵਿਵਾ ਹਰਸਿਮਰਤ ਕੌਰ ਬਾਦਲ ਜੀ ਪਾਰਲੀਮੈਂਟ ਮੈਂਬਰ ਬਣਿਆ ਹੈ ਬਠਿੰਡਾ ਤੋਂ ਬਠਿੰਡਾ ਦੀ ਉਹ ਤੋਂ ਕਿਸਮਤ ਬਦਲ ਗਈ ਕਹਿ ਲਓ ਤੁਸੀਂ ਬਠਿੰਡਾ ਦੁਨੀਆ ਦੇ ਨਕਸ਼ੇ ਦੇ ਉੱਤੇ ਆ ਗਿਆ ਕਿਉਂਕਿ ਵਿਵਾ ਜੀ ਨੇ ਹਮੇਸ਼ਾ ਛੋਟੇ-ਛੋਟੇ ਗੱਲ ਤੋਂ ਲੈ ਕੇ ਵੱਡੇ-ਵੱਡੇ ਪ੍ਰੋਜੈਕਟਾਂ ਤੱਕ ਧਿਆਨ ਦਿੱਤਾ ਹੈਗਾ ਔਰ ਜਿਹੜੇ ਬਠਿੰਡੇ ਦੇ ਟਿੱਬਿਆਂ ਦਾ ਰੇਤਾ ਸੀ ਟਿੱਬੇ ਹੁੰਦੇ ਸੀ ਬਠਿੰਡੇ ਦੇ ਵਿੱਚ ਬਠਿੰਡੇ ਦੇ ਲੋਕਾਂ ਨੂੰ ਸਾਨੂੰ ਪਿਛੜੇ ਕਿਹਾ ਜਾਂਦਾ ਸੀ ਅਸੀਂ ਐਜੂਕੇਸ਼ਨ ਦੇ ਵਿੱਚ ਪਿਛੜੇ ਹੋਏ ਸੀ ਅੱਜ ਅਸੀਂ ਆ ਬੁਨਿਆਦੀ ਸਹੂਲਤਾਂ ਜਿਵੇਂ ਹਸਪਤਾਲਾਂ ਦੇ ਨਾਲ-ਨਾਲ ਅਸੀਂ ਐਜੂਕੇਸ਼ਨ ਦੇ ਵਿੱਚ ਵੀ ਬਠਿੰਡੇ ਦੇ ਵਿੱਚ ਦੁਨੀਆ ਭਰ ਤੋਂ ਵੀ ਕਹਿ ਸਕਦੇ ਹਾਂ ਔਰ ਹਿੰਦੁਸਤਾਨ ਭਰ ਤੋਂ ਇੱਥੇ ਲੋਕ ਪੜਨ ਆਉਂਦੇ ਆ ਔਰ 5-5 ਜੁਲੀ ਵਰਸਤੀਆਂ ਉਹਨੇ ਇੱਕ ਜ਼ਿਲ੍ਹੇ ਦੇ ਵਿੱਚ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਮਿਸਾਲ ਆ ਇਹਦਾ ਸਿਰਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਬੀਬਾ ਹਰਸਿਮਰਤ ਕੌਰ ਬਾਦਲੀਆਂ ਨੂੰ ਸਾਡੇ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲੀਆਂ ਨੂੰ ਜਾਂਦਾ ਹੈ ਜਦੋਂ ਤੋਂ ਬੀਬਾ ਜੀ ਪਾਰਲੀਮੈਂਟ ਮੈਂਬਰ ਬਣਿਆ ਹੈ ਬਠਿੰਡੇ ਦੀ ਡਿਵੈਲਪਮੈਂਟ ਹੋਈ ਹੈ ਕੱਲੀ ਕੱਲੀ ਗੱਲ ਉਹਨਾਂ ਦੇ ਧਿਆਨ ਦੇ ਵਿੱਚ ਆ ਕੇ ਉਹ ਹਰੇਕ ਲੋਕਾਂ ਦੇ ਮਸਲੇ ਹੱਲ ਕਰਦੇ ਆ ਪਾਰਲੀਮੈਂਟ ਮੈਂਬਰ ਪਹਿਲਾਂ ਵੀ ਸਾਡੇ ਬੰਦੇ ਰਹੇ ਆ ਔਰ ਬੀਬਾ ਜੀ ਕਿਵੇਂ ਬਠਿੰਡੇ ਦੇ ਔਰ ਪੰਜਾਬ ਦੇ ਮਸਲੇ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਚੱਕਦੇ ਆ ਇਹ ਵੀ ਕਾਬਲੇ ਤਾਰੀਫ ਹੈ ਤੁਸੀਂ ਸਾਰੇ ਦੇਖਦੇ ਹੋ ਸਾਰੇ ਲੋਕ ਦੇਖਦੇ ਆ ਬਟਿੰਡੇ ਸ਼ਹਿਰ ਵਾਸੀਆਂ ਨੂੰ ਅਸੀਂ ਅੱਜ ਦੇ ਬੀਬਾਂ ਨੂੰ ਅਸੀਂ ਚਾਰ ਵਾਰੀ ਚੌਥੀ ਵਾਰੀ ਚੋਣ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਹੈ ਦਾ ਅਸੀਂ ਸਾਰੇ ਸ਼ਹਿਰ ਵਾਸੀ ਮਾਣ ਮਹਿਸੂਸ ਕਰਦੇ ਆ ਕਿ ਜਿਹੜਾ ਸਾਡਾ ਪਾਰਲੀਮੈਂਟ ਮੈਂਬਰ ਹੈ ਉਹ ਸਾਡੇ ਮਸਲੇ ਚੱਕਦਾ ਹੈ ਔਰ ਉਹਨਾਂ ਨੂੰ ਹੱਲ ਕਰਵਾਉਂਦਾ ਹੈ ਦਿਨ ਰਾਤ ਉਹਨਾਂ ਨੇ ਇੱਕ ਕਰਕੇ ਬਟਿੰਡੇ ਦੇ ਲੋਕਾਂ ਨੂੰ ਉਹਨਾਂ ਦਾ ਜੀਵਨ ਉੱਚਾ ਚੱਕਣ ਵਾਸਤੇ ਯੋਗਦਾਨ ਪਾਇਆ ਹੈ ਦੂਜੇ ਪਾਸੇ ਜੇ ਗੱਲ ਕਰੀਏ ਆਪਾਂ ਮੌਜੂਦਾ ਸਰਕਾਰ ਦੀ ਔਰ ਉਹ ਗੱਲ ਕਰਦਾ ਹੈ ਮੁੱਖ ਮੰਤਰੀ ਗੱਲ ਕਰਦਾ ਹੈ ਵੀ ਸੁਖਵੀਰ ਬਾਦਲ ਨੇ ਕੀ ਕੰਮ ਕੀਤੇ ਹੈ ਤਿੰਨ ਦਿਨ ਲੱਗਣਗੇ ਜਿਹੜੇ ਅਕਾਲੀ ਦਲ ਨੇ ਕੰਮ ਕੀਤੇ ਹੈ ਤੁਸੀਂ ਪਿਛਲੇ ਰਾਜ ਨੂੰ ਛੱਡੋ 69 ਨੂੰ ਛੱਡ ਦਿਓ ਬਾਦਲ ਸਾਹਿਬ ਨੇ ਕੀ ਕੰਮ ਕੀਤੇ ਹੈ 2007 ਤੋਂ ਲੈ ਕੇ 10 ਸਾਲਾਂ ਦੇ ਵਿੱਚ ਜੇ ਬਠਿੰਡਾ ਕੱਲਾ ਨੇ ਮੁਹੱਲੇ ਵਰਗੇ ਸਾਡੇ ਦਰਬਾਰ ਸਾਹਿਬ ਤੇ ਦੁਰਗਿਆਣਾ ਮੰਦਿਰ ਦੇ ਗਲਿਆਰਾ ਯੋਜਨਾ ਵਰਗੇ ਵਿਰਾਸਤੇ ਖਾਲਸਾ ਵਰਗੇ ਜਿਹੜੇ ਕੰਮ ਕੀਤੇ ਆ ਔਰ ਜਿਹੜੇ ਲੋਕਾਂ ਨੂੰ ਸਹੂਤ ਦਿੱਤੀ ਆ ਵਪਾਰੀਆਂ ਨੂੰ ਦਿੱਤੀ ਆ ਖਰੀਦ ਕੇਂਦਰ ਬਣਾਏ ਆ ਕੱਲੇ-ਕੱਲੇ ਕੰਮ ਤੁਸੀਂ ਮੈਂ ਕੀ ਗਨਾਵਾ ਤੁਹਾਨੂੰ ਜੋ ਕੰਮ ਹੋਇਆ ਛੋਹਨੇ ਕਾਲੀ ਦਲ ਦੀ ਸਰਕਾਰ ਦੌਰਾਨ ਹੋਇਆ ਇੱਕ ਵੀ ਪ੍ਰੋਜੈਕਟ ਕਾਂਗਰਸ ਨੇ ਜੇ 5 ਸਾਲਾਂ ਦੇ ਦੌਰਾਨ ਪੰਜਾਬ ਦੇ ਵਿੱਚ ਲੈ ਕੇ ਆਂਦਾ ਹੋਵੇ ਇੱਕ ਰਿਕਾਰਡ ਜ਼ਰੂਰ ਉਹਨਾਂ ਨੇ ਵੀ ਬਣਾਇਆ ਸੀ ਵੀ ਜਿੰਨੇ ਪ੍ਰੋਜੈਕਟ ਪੰਜਾਬ ਦੇ ਵਿੱਚੋਂ ਕਾਰਖਾਨੇ ਬੰਦ ਹੋ ਕੇ ਉਹ ਵੱਧੀ ਗਏ ਸੀ ਜਾਂ ਯੂਪੀ ਚ ਗਏ ਸੀ ਜਾਂ ਐਮਪੀ ਦੇ ਵਿੱਚ ਗਏ ਸੀ ਉਹ ਵੀ ਇੱਕ ਰਿਕਾਰਡ ਸੀ ਔਰ ਇਹ 4 ਸਾਲਾਂ ਦੇ ਵਿੱਚ ਇੱਕ ਵੀ ਪ੍ਰੋਜੈਕਟ ਇੱਕ ਵੀ کارਖਾਨਾ ਭਗਵੰਤ ਮਾਨ ਸਾਬਤ ਕਰਦੇ ਪੰਜਾਬ ਦੇ ਲੋਕਾਂ ਨੂੰ ਔਰ ਦੂਜੇ ਪਾਸੇ ਜਿਹੜੇ ਹਾੜਾਂ ਦੇ ਵਿੱਚ ਜੋ ਹਾਲਾਤ ਬਣੇ ਹੋਏ ਐ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ 12000 ਕਰੋੜ ਰੁਪਏ ਜਿਹੜਾ ਉਹਨਾਂ ਨੇ ਇੱਕ ਰੰਗਲਾ ਪੰਜਾਬ ਅਕਾਊਂਟ ਬਣਾ ਕੇ ਉਹਦੇ ਵਿੱਚ ਟਰਾਂਸਫਰ ਕੀਤਾ ਹੈ ਉਹਦੇ ਵਿੱਚ ਵੀ ਅਸੀਂ ਮੰਗ ਕਰਦੇ ਆਂ ਮੁੱਖ ਮੰਤਰੀ ਤੋਂ ਉਹ ਲੋਕਾਂ ਨੂੰ ਸਾਬਤ ਕਰੇ ਲੋਕਾਂ ਨੂੰ ਕਲੀਅਰ ਕਰੇ ਵੀ ਉਹ ਫੰਡ ਦੇ ਵਿੱਚ ਕਿੰਨਾ ਖਰਚ ਹੋਇਆ ਉਥੇ ਕਿੰਨਾ ਆਇਆ ਤੇ ਕਿੰਨਾ ਗਿਆ ਉਹ ਵੀ ਉਹਨਾਂ ਨੇ ਭੰਮਲਬੂਸਾ ਬਣਾਇਆ ਹੋਇਆਗਾ ਔਰ ਜੇ ਆਪਾਂ ਗੱਲ ਕਰੀਏ ਜਿਹੜਾ ਭਗਵੰਤ ਮਾਨ ਜੀ ਨੇ ਜਿਵੇਂ ਸੁਵੀਰ ਬਾਦਲ ਦਾ ਕਿਹਾ ਹੋਇਆਗਾ ਉਹਨਾਂ ਨੇ ਵੀ ਕੋਈ ਕੰਮ ਕਰਕੇ ਦਿਖਾਵੇ ਅਸੀਂ ਚੈਲੰਜ ਕਰਦੇ ਵੀ ਤੁਹਾਡੀ ਸਰਕਾਰ ਦੌਰਾਨ ਕੀ ਕੰਮ ਕੀਤਾ ਹੈਗਾ ਤੁਸੀਂ ਸਾਨੂੰ ਦੱਸ ਦਿਓ ਅ ਦੂਸਰੀ ਗੱਲ ਜਿਹੜੀ ਜੇ ਆਪਾਂ ਗੱਲ ਕਰੀਏ ਬਠਿੰਡੇ ਦੇ ਕਾਰਪੋਰੇਸ਼ਨ ਦੀ ਬਠਿੰਡੇ ਦੇ ਕਾਰਪੋਰੇਸ਼ਨ ਦੇ ਵਿੱਚ ਜਿਵੇਂ ਤੁਸੀਂ ਦੇਖਦੇ ਹੋ ਨਕਸ਼ਿਆਂ ਦਾ ਕੀ ਹਾਲ ਹੈ ਕਿਵੇਂ ਇੱਥੇ ਕ腐ਸ਼ਨ ਦਾ ਬੋਲਬਾਲਾ ਹੋ ਰਿਹਾ ਹੈ ਕਾਰਪੋਰੇਸ਼ਨ ਦੇ ਵਿੱਚ ਇੱਕ ਵੀ ਕੰਮ ਬਿਨਾ ਪੈਸੇ ਤੋਂ ਨਹੀਂ ਹੁੰਦਾ ਲੋਕ ਜਾਣਦੇ ਆ ਖੱਜਲਖਵਾਰ ਹੁੰਦੇ ਆ ਉਹ ਬਟਿੰਡੇ ਸ਼ਹਿਰ ਦੇ ਵਿੱਚ ਲੋਕਾਂ ਨੂੰ ਐ ਨਹੀਂ ਪਤਾ ਲੱਗ ਰਿਹਾ ਵੀ ਸਾਡਾ ਐਮਐਲਏ ਕਰ ਰਿਹਾ ਕੰਮ ਇੱਥੇ ਜਾਂ ਮੇਅਰ ਕਰ ਰਿਹਾ ਐਥੇ ਮੈਂ ਬਟਿੰਡੇ ਸ਼ਹਿਰ ਦੇ ਵਸਨੀਕਾਂ ਦੇ ਬਹਾਅ ਦੇ ਉੱਤੇ ਇਹ ਗੱਲ ਕਾਮੀ ਚਾਹਣਾ ਹੈ ਸ਼ਹਿਰ ਦੇ ਵਿੱਚ ਸਾਫ ਸਫਾਈ ਦਾ ਬੁਰਾ ਹਾਲ ਹੈ ਤੁਸੀਂ ਆਪਾਂ ਬਾਜ਼ਾਰਾਂ ਦੇ ਵਿੱਚ ਜਾਂਦੇ ਆ 12-12 ਵਜੇ ਤੱਕ ਤੁਸੀਂ ਸਿਰਕੀ ਬਾਜ਼ਾਰ ਹਸਪਤਾਲ ਬਾਜ਼ਾਰ ਆ ਉਹ ਕੂੜਾ ਕਿਹਦਾ ਹੈਗਾ ਇਹ ਗੱਲ ਕਰੀਏ ਆਪਾਂ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਹੱਦਬੰਦੀ ਦੇ ਹੁਣ ਇਲੈਕਸ਼ਨ ਹੋਣ ਜਾ ਰਹੀ ਹੈ ਅਸੀਂ ਮੰਗ ਕਰਦੇ ਆਂ ਵੀ ਜਿਹੜੀ ਟਿਨਿਓਰ ਖਤਮ ਹੋਏਗੀ ਉਸ ਟਿਨਿਓਰ ਦੌਰਾਨ ਜਿਹੜਾ ਲੋਕਾਂ ਦਾ ਸਭਧਾਨਿਕ ਆ ਕੇ ਕਾਰਪੋਰੇਸ਼ਨ ਦੇ ਵਿੱਚ ਛੋਟੇ ਛੋਟੇ ਮਖਲੇ ਹੱਲ ਹੁੰਦੇ ਹੈਗੇ ਐਮਸੀ ਬਣਦੇ ਆ ਪਹਿਲਾਂ ਤਿਆਰੀ ਕੀਤੀ ਜਾਵੇ ਹੱਦਬੰਦੀ ਵਧਾਈ ਜਾਵੇ ਕਿਉਂਕਿ ਵੋਟਾਂ ਵੱਧ ਗਈਆਂ ਆਬਾਦੀ ਵੱਧ ਗਈ ਹੈ ਲਗਭਗ 5 ਲੱਖ ਦੇ ਕਰੀਬ ਬਠਿੰਡੇ ਦੀ ਵਾਦੀ ਹੋ ਗਈ ਹੈ ਇਹ ਵਾਦੀ ਨੂੰ ਦੇਖਦੇ ਹੋਏ ਇੱਥੇ ਵਾਰਡ ਵੀ ਬਦਲੇ ਚਾਹੀਦੇ ਆ ਆਜੋ ਜੀ ਵਾੜ ਵੀ ਵਧਨੇ ਚਾਹੀਦੇ ਆ ਇੱਥੇ ਜਿਹੜਾ ਏਰੀਆ ਜਿਹੜਾ ਹੈਗਾ ਏਰੀਆ ਦੇ ਮੁਤਾਬਕ ਵਾੜ ਵਧਾ ਕੇ ਹੁਣੇ ਤੋਂ ਕਲੀਅਰ ਕੀਤਾ ਜਾਵੇ ਇੱਕ ਪਿਛਲੀ ਸਰਕਾਰ ਦੌਰਾਨ ਤੁਸੀਂ ਦੇਖਿਆ ਹੋਣਾ ਜਿਹੜੇ ਹੱਦਬਦੀ ਹੁੰਦੀ ਹੈ ਜੀਓਗ੍ਰਾਫਿਕਲੀ ਬੜਾ ਉਹਦੇ ਵਿੱਚ ਧਿਆਨ ਵਿੱਚ ਰੱਖਿਆ ਜਾਂਦਾ ਹੈ ਬਾਏ ਲਾਜ਼ ਦੇ ਮੁਤਾਬਕ ਜੇ ਆਪਾਂ ਗੱਲ ਕਰੀਏ ਨਾ ਇਹ ਕੋਈ 40 ਫੁੱਟ ਜਾਂ 50 ਫੁੱਟ ਵੱਡੀ ਸ਼ੜਕ ਹੁੰਦੀ ਹੈ ਜਿੱਥੇ ਆਵਾਜ਼ੇ ਜ਼ਿਆਦਾ ਹੁੰਦੀ ਹੈ ਇੱਕ ਬੂਥ ਇੱਕ ਵਾੜ ਉਸ ਨੂੰ ਕ੍ਰੋਸ ਨਹੀਂ ਕਰ ਦਿੱਤਾ ਜਾਂਦਾ 2400 ਵੋਟ ਬੰਦ ਘਟ ਹੋ ਜੇ ਉਹ ਮੈਟਰ ਨਹੀਂ ਕਰਦੀ ਪਿਛਲੀ ਸਰਕਾਰ ਦੌਰਾਨ ਤੁਸੀਂ ਦੇਖਿਆ ਹੋਣਾ ਸੱਤ ਲੈਣਾ ਟੱਪ ਕੇ ਇੱਕ ਵਾਰਡ ਸੀ ਪਰਸਨਾਉ ਨਗਰ ਦੇ ਵਿੱਚ ਔਰ ਦੂਜੇ ਪਾਸੇ ਗੋਲ ਡਗੀ ਤੱਕ ਜਿਹੜਾ ਹਾਤਾ ਨਿਆਜ਼ ਮੁਹੰਮਦ ਦਾ ਤੱਕ ਸੀਗਾ ਉਹ ਵਾਰਡ ਜਿਵੇਂ ਇੱਕ ਵਾਰਡ ਫੌਜੀ ਚੌਂਕ ਤੋਂ ਲੈ ਕੇ ਫੇਜ਼ 2 ਦੇ ਜਿਹੜਾ ਆਪਣਾ ਸੰਤ ਜੀਵੇਰ ਸਕੂਲ ਤੱਕ ਹੈ ਇੱਕ ਵਾਰ 6 ਨੰਬਰ ਬੱਲਾਰਾਮ ਨਗਰ ਤੋਂ ਲੈ ਕੇ ਔਰ ਇਧਰ ਜਿਹੜਾ ਆਪਣਾ ਕਮਲਾ ਨਹਿਰ ਕਲੋਨੀ ਸਾਰੀ ਢੱਲੋਂ ਜੇਮ ਤੱਕ ਉਹ ਵਾਰਡ ਸੀਗਾ ਕਿਉਂਕਿ ਇੱਕ ਐਮਸੀ ਨੂੰ ਲੋਕ ਘਰਾਂ ਦੇ ਵਿੱਚ ਲੋਕਾਂ ਨੂੰ ਜਾਣਾ ਸੌਖਾ ਹੁੰਦਾ ਹੈਗਾ ਇਹ ਰੇਲਵੇ ਲੇਨ ਇੱਕ 14 ਨੰਬਰ ਵਾਰਡ ਤੁਸੀਂ ਦੇਖਿਆ ਉਹਨਾਂ ਮਦੀਦਾਸ ਨਗਰ ਫਰਲਾਵਾਸਾ ਔਰ ਫੇਸ 1 ਜਿਹੜਾ ਮੋਡਲ ਡਾਊਨ ਦਾ ਸੀ ਔਰਲਾਵਾਸਾ ਉਹ ਵੀ ਰੇਲਵੇ ਲੇਨ ਔਰ ਐਡਿਵਟੀ ਕੰਧ ਟੱਪ ਗਏ ਉਹਦੇ ਵਿੱਚ ਕਿੰਨਾ ਮਤਲਬ ਗੈਪ ਸੀਗਾ ਇਹ ਜੇ ਇਹ ਸਰਕਾਰ ਵੀ ਇਦਾਂ ਦਾ ਕੰਮ ਕਰੂਗੀ ਤਾਂ ਅਕਾਲੀ ਵਾਲੇ ਦਾ ਵਿਰੋਧ ਕਰੂਗਾ ਔਰ ਇਹਦੇ ਵਿੱਚ ਜੇ ਕੋਈ ਸਰਕਾਰ ਦੀ ਡਿਊਟੀ ਬਣਦੀ ਹੈ ਕਿਉਂਕਿ ਲੋਕਲ ਬਾਡੀ ਬਣਾਉਣੀ ਹੁੰਦੀ ਹੈ ਤੇ ਲੋਕਲ ਬਾਡੀ ਦਾ ਜਿਹੜਾ ਇਹ 파ਟ ਹੈ ਪੰਜਾਬ ਸਰਕਾਰ ਦਾ ਇੱਕ ਹਿੱਸਾ ਹੁੰਦਾ ਹੈਗਾ ਇਲੈਕਸ਼ਨ ਕਰਾਉਣੀ ਅਸੀਂ ਮੰਗ ਕਰਦੇ ਆਂ ਵੀ ਟਾਈਮ ਤੇ ਇਲੈਕਸ਼ਨ ਕਰਾਈ ਜਾਵੇ ਔਰ ਜਿਓਗ੍ਰਾਫਿਕਲੀ ਇਹਨੂੰ ਸਹੀ ਕਰਕੇ ਤੇ ਇਹਦੇ ਵਿੱਚ ਬਾੜ ਵਧਾਏ ਜਾਣ ਇਹ ਅਸੀਂ ਮੰਗ ਕਰਦੇ ਹਾਂ ਤੁਹਾਡੇ ਜ਼ਰੀਏ ਬਾਕੀ ਜੇ ਕੋਈ ਹੋਰ ਤੁਸੀਂ ਕੋਈ ਕੁਐਸਚਨ ਪੁੱਛਣਾ ਹੈ ਤੁਸੀਂ ਗੱਲ ਕਰ ਸਕਦੇ ਹੋ ਉਹਦੇ ਪੁੱਛ ਸਕਦੇ ਹੋ ਸਾਹਿਬ ਜੀ ਤੁਸੀਂ 300 ਵੈਕਟਰੀ ਕਹਿ ਰਹੇ ਹੋ ਉਹ ਹੋ ਗਿਆ ਕਿ ਹੋਣਾ ਹੈ ਉਹ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਮੰਗ ਮੰਨ ਲਈ ਹੈ ਉਹ ਹੋ ਜਾਏਗਾ ਬਹੁਤ ਜਲਦੀ ਹੋ ਜਾਏਗਾ ਇਹ ਸਬ ਰੇਲ ਦਾ ਟਾਈਮ ਟੇਬਲ ਦੇ ਰਹੇ ਆ ਬੰਦੇ ਫਰਦਾਂ ਉਹ ਤਿੰਨੋ ਟ੍ਰੇਨਾਂ ਇੱਕੋ ਟਾਈਮ ਦੇ ਵਿੱਚ ਚੱਲਣਗੀਆਂ ਉਹ ਜੋ ਦੋ ਤੋਂ ਪਹਿਲੇ ਚੱਲਦੀ ਹੈ ਉਸੇ ਟਾਈਮ ਦੀ ਨਜ਼ਦੀਕ ਕਰ ਨਹੀਂ ਉਹਦਾ ਟਾਈਮ ਦਾ ਅਡਜਸਟਮੈਂਟ ਹੋ ਜਾਏਗੀ ਕਿਉਂਕਿ ਉਸ ਲੋਕਾਂ ਦੇ ਸਹੂਲਤ ਦੇ ਵਾਸਤੇ ਹੈ ਇਥੋਂ ਜਾਣਾ ਵੀ ਹੈ ਤੇ ਵਾਪਸ ਵੀ ਆਉਣਾ ਉਹਦਾ ਮੇਰੇ ਸਿਰ ਟਾਈਮ ਬਹੁਤ ਘੱਟ ਆਏਗਾ ਕਿਉਂਕਿ ਉਹਦਾ ਰੇਲਵੇ ਵਾਲਿਆਂ ਨੇ ਦੇਖਣਾ ਹੈਗਾ ਔਰ ਜਿਹੜੀ ਸਾਡੇ ਬੀਬਾ ਨੇ ਮੰਗ ਉਠਾਈ ਸੀ ਉਹ ਮੰਗ ਰੇਲਵੇ ਨੇ ਮੰਨ ਲਈ ਹੈ ਅਸੀਂ ਧੰਨਵਾਦ ਕਰਦੇ ਹਾਂ ਬੀਬਾ ਹਰ ਤੋਂ ਮਨਜ਼ੂਰ। ਦੇਖੋ ਬੂਰੇ ਫਾਇਦਾ ਹੋਣਾਗਾ ਜਿਹੜੇ ਵਪਾਰੀਆਂ ਦਾ ਕਿ 6-6 ਘੰਟੇ ਲੱਗਦੇ ਸੀ ਉਹ 3.5 ਘੰਟਿਆਂ ਦੇ ਵਿੱਚ ਲਗਭਗ ਮੇਰੇ ਕੋਲ ਤਿੰਨ 3.5 ਘੰਟਿਆਂ ਦਾ ਰਸਤਾ ਜਿਹਦੇ ਵਿੱਚ ਵਾਪਸ ਆਉਣਗੇ ਔਰ 2-3 ਘੰਟੇ ਬੰਦਾ ਕੰਮ ਕਰਕੇ ਤੇ ਉਹ ਵਾਪਸ ਵੀ ਉਸੇ ਟਾਈਮ ਸਵੇਰ ਜਾ ਕੇ ਸ਼ਾਮ ਨੂੰ ਵਾਪਸ ਆ ਸਕਦਾ ਹੈ ਜਾਂ ਦੂਜੇ ਦਿਨ ਵਾਪਸ ਆ ਸਕਦਾ ਹੈ। ਸੇਪਰੇ ਦਾ ਕਬੜੀ ਚਾਲੇ ਦਾ ਕ੍ਰੈਕਟਲੇ ਕਰ ਲਿਦਨ ਵਿਭਾ ਹਰਸਿਮਰਤ ਗੌਰ ਬਾਦਲ ਨੇ ਤੁਸੀਂ ਦੇਖਿਆ ਹੋਣਾ ਕਿ ਕਿਵੇਂ ਮਸਲੇ ਚੱਕਦੇ ਆ ਦੇਖੋ ਪੰਜਾਬ ਦੇ ਵਿੱਚ 12 MP ਹੋਰ ਵੀ ਹੈ ਸਾਡਾ MP ਹੈ ਸਾਡਾ ਬਟਿੰਡੇ ਦਾ MP ਅਸੀਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਮਾਣ ਮਹਿਸੂਸ ਕਰਦੇ ਆ ਵੀ ਅਸੀਂ ਸਾਡੇ ਬਟਿੰਡੇ ਦੇ ਲੋਕਾਂ ਨੇ ਹਰਸਿਮਰਤ ਗੌਰ ਵਰਗਾ ਪਾਰਲੀਮੈਂਟ ਮੈਂਬਰ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਿਆਗਾ ਔਰ ਵਿਭਾ ਕਿਵੇਂ ਮਸਲੇ ਪੰਜਾਬ ਦੇ ਚੱਕਦੇ ਆ ਔਰ ਬਟਿੰਡੇ ਦੇ ਚੱਕਦੇ ਆ ਤੁਸੀਂ ਟ੍ਰੇਨ ਦੀ ਗੱਲ ਕਰਦੇ ਆ ਆਪਾਂ ਹਸਪੀਟਲ ਦੀ ਗੱਲ ਕਰਦੇ ਆ ਔਰ ਬਾ ਕੁਬੀ ਉਹਨਾਂ ਨੇ ਮੰਗ ਮਨਜ਼ੂਰ ਵੀ ਕਰਵਾਈ ਹੈ ਸਾ ਤੁਹਾਡੀ ਗੱਲ ਨਾਲ ਮੈਂ ਥੋੜਾ ਜਵਾਬ ਉਹਨਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਉਹ ਵੀਆਈਪੀ ਕਲਚਰ ਕਿੰਨਾ ਕੋਨੇ ਖਤਮ ਕਰਤਾ ਔਰ ਕਿਵੇਂ ਉਂਗਲਾ ਜਗਦਾ ਹੁੰਦਾ ਸੀਗਾ ਸ਼ਰੋਮ ਅਕਾਲੀ ਦਲ ਦੇ ਸਾਡੇ ਸਤਿਕਾਰਯੋਗ ਪ੍ਰਧਾਨ ਦੇ ਉੱਤੇ ਖੜਾ ਨਾਲ ਪੰਜਾਬ ਦਾ ਇਨਾ ਨੁਕਸਾਨ ਹੋਇਆ ਉਸ ਮਾਮਲੇ ਤੇ ਤੁਸੀਂ ਸਰਕਾਰ ਨੂੰ ਕਿੱਥੇ ਵੀ ਦੇਖਦੇ ਤੁਸੀਂ ਦੇਖੋ ਭਗਵੰਤ ਮਾਨ ਗੱਲ ਕਰ ਰਿਹਾ ਵੀ ਕੀ ਕੀਤਾ ਜਿਹੜਾ ਇਹ ਗੱਲ ਸੁਖਵੀਰ ਸਿੰਘ ਬਾਦਲ ਜੀ ਸਾਡੇ ਸਤਿਕਾਰਯੋਗ ਪ੍ਰਧਾਨ ਨੇ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ ਉਹਨਾਂ ਨੇ ਆਪਦੇ ਕੋਲੋਂ ਅੱਜ ਤਾਂ ਕੋਈ ਇਲੈਕਸ਼ਨ ਹੀ ਨਾ ਕਿਤੇ ਇੱਕ ਕੱਲੇ ਤਨਦਾਨ ਉਹਦੀ ਹੋਣੀ ਇਲੈਕਸ਼ਨ ਉਹਦਾ ਬਹੁਤਾ ਮੈਟਰ ਨਹੀਂ ਕਰਦਾ ਪੰਜਾਬ ਦੇ ਵਿੱਚ ਜਿਹੜੇ ਇਲੈਕਸ਼ਨ ਤੋਂ 2027 ਚ ਆਉਣੇ 1.5 ਸਾਲ ਦੇ ਲਾਗੇ ਲੱਗੇ ਪਿਆ ਉਹ ਇੱਕ ਸੇਵਾ ਦੀ ਭਾਵਨਾ ਦੇ ਨਾਲ ਉਹ ਇੱਕ ਸੇਵਾ ਦੀ ਭਾਵਨਾ ਦੇ ਨਾਲ ਲੋਕਾਂ ਦੀ ਸੇਵਾ ਕਰ ਰਿਹਾ ਹੈ ਕੋਲੋਂ ਪੈਸੇ ਲਾ ਰਿਹਾ ਸਾਡੇ ਸ਼ਰੌਣੇ ਅਕਾਲੀ ਦਲ ਵੱਲੋਂ ਲੋਕਾਂ ਨੂੰ ਬੀਜ ਦੇਣਾ ਹੈ ਕਣਕ ਦੇਣਾ ਹੈ 5-500 ਟਰੱਕ ਚਾਰੇ ਦੇ ਦੇ ਰਹੇ ਅਸੀਂ ਤੂੜੀ ਦੇ ਦੇ ਰਹੇ ਅਸੀਂ ਜਿਹੜੀ ਸੇਵਾ ਸ਼ਰੌਣੇ ਅਕਾਲੀ ਦਲ ਸਾਡੇ ਪ੍ਰਧਾਨ ਜੀ ਦਿਨ ਰਾਤ ਤੁਸੀਂ ਉਹਨਾਂ ਦੇ ਚਿਹਰਾ ਦੇਖ ਸਕਦੇ ਹੋ ਨਾ ਤੁਸੀਂ ਸ਼ਕਲ ਦੇਖ ਕੇ ਤੁਹਾਨੂੰ ਪਤਾ ਲੱਗਦਾ ਹੈ ਕਿ ਉਹਨਾਂ ਨੇ ਦਿਨ ਰਾਤ ਕਿੰਨੀ ਮਿਹਨਤ ਕੀਤੀ ਹੈ ਲੋਕਾਂ ਦੀ ਸੇਵਾ ਕੀਤੀ ਹੈ ਅਸੀਂ ਡਰਾਮ ਨਹੀਂ ਕਰਦੇ ਜੇ ਅਸੀਂ ਸਾਡੀ ਸਰਕਾਰ ਇਹ 10 ਸਾਲ ਤਾਂ ਸ਼ਰੋਮ ਦੇ ਕਾਲੀਦਾਨ ਨੇ 10 ਸਾਲਾਂ ਦੇ ਵਿੱਚ ਪੰਜਾਬ ਦਾ ਨਾਮ ਪੰਜਾਬ ਦੇ ਵਿੱਚ ਵਿਕਾਸ ਕੀਤਾ ਹੈ ਔਰ ਜੇ ਅੱਜ ਪੰਜਾਬ ਦੇ ਵਿੱਚ ਕੁਦਰਤੀ ਆਫਤ ਆਈ ਹੈ ਸਾਡੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਦਿਨ ਰਾਤ ਇੱਕ ਕਰਕੇ ਲੋਕਾਂ ਦੀ ਸੇਵਾ ਕੀਤੀ ਹੈ ਲੋਕਾਂ ਨੂੰ ਰਾਹਤ ਦਿੱਤੀ ਹੈ ਔਰ ਸਾਡੇ ਸ਼ਰੋਣੀ ਅਕਾਲੀ ਦਲ ਦੇ ਜਿੰਨੇ ਵੀ ਯੋਧੇ ਆ ਪੰਜਾਬ ਦੇ ਵਿੱਚ ਉਹ ਆਪ ਦੇ ਕੋਲੋਂ ਇਕੱਠੇ ਕਰਕੇ ਪੈਸੇ ਫੰਡ ਇਕੱਠਾ ਕਰਕੇ ਲੋਕਾਂ ਨੂੰ ਰਾਹਤ ਸਮਗਰੀ ਵੀ ਦੇ ਰਹੇ ਹਨ ਔਰ ਉਹਨਾਂ ਦੀ ਮਦਦ ਵੀ ਕਰ ਰਹੇ ਹਨ ਕਿਹੜਾ ਰੰਗਲਾ ਪੰਜਾਬ ਮੁਹੰਮਦ ਦੇ ਨਾਂ ਤੇ ਫੰਡ ਇਕੱਠਾ ਕਰਦਾ ਹੈ ਇਹਨੂੰ ਤੁਸੀਂ ਕੀ ਦੇਖਦੇ ਹੋ ਕਿ ਇਹ ਇਹ ਪੰਜਾਬੀ ਉਹਨਾਂ ਨੂੰ ਹਰ ਪੀਕਾ ਨੂੰ ਮਿਲੂਗਾ ਇੱਕ ਪਾਸੇ ਇੱਕ ਪਾਸੇ ਖੜਾ ਪੀੜਤਾਂ ਵਾਸਤੇ ਕੁਦਰਤੀ ਆਫਤ ਵਾਸਤੇ 12000 ਕਰੋੜ ਰੁਪਇਆ ਜੋ ਸੈਂਟਰ ਵਾਲੇ ਦੱਸਦੇ ਐ 12000 ਕਰੋੜ ਰੁਪਇਆ ਪੰਜਾਬ ਕੋਲੇ ਪਿਆ ਹੈ ਪੰਜਾਬ ਸਰਕਾਰ ਕੋਲੇ ਪਿਆ ਹੈ ਦੂਜੇ ਪਾਸੇ ਇਹਨਾਂ ਨੇ ਕੋਈ ਨਵਾਂ ਅਕਾਊਂਟ ਪੰਜਾਬ ਰੰਗਲਾ ਪੰਜਾਬ ਕੋਲ ਕੇ ਉਹਦੇ ਚ ਤਾਂ ਰੰਗਲਾ ਪੰਜਾਬ ਤਾਂ ਜਦੋਂ ਅਸੀਂ ਖੁਸ਼ੀ ਮਨਾਉਣੀ ਹੁੰਦੀ ਹੈ ਉਦੋਂ ਹੁੰਦਾ ਹੈਗਾ ਰੰਗਲਾ ਤਾਂ ਫੇਰ ਹੀ ਕਹਿ ਸਕਦੇ ਨਾ ਫੇ ਜੇ ਆਪਾਂ ਖੁਸ਼ੀਆਂ ਮਨਾਈਏ ਖੜਾ ਪੀੜਤ ਤਾਂ ਸਾਡੇ ਦੁਖੀ ਹੋਏ ਪਿਆ ਲੋਕ ਖੜਾ ਆਏ ਪਿਆ ਪੰਜਾਬ ਦੇ ਵਿੱਚ ਇੱਕ ਰੰਗਲਾ ਪੰਜਾਬ ਅਸੀਂ ਖਾਤਾ ਖੋਲ ਕੇ ਉਹਦੇ ਚ ਪੈਸਾ ਕਿੱਥੋਂ ਆਇਆ ਕਿੱਥੇ ਖਰਚ ਕੀਤਾ ਲੋਕਾਂ ਨੂੰ ਜਾਣਦ ਕਰ ਨੇ ਦੱਸਨੇ ਇੰਨੇ ਦਿਨਾਂ ਦਾ ਰੌਲਾ ਪੈ ਰਿਹਾ ਹੈਗਾ ਤੁਸੀਂ ਉਹਨਾਂ ਨੂੰ ਜਨਤਕ ਕਰੋ ਸਰ 2021 ਵਿੱਚ ਇਲੈਕਸ਼ਨ ਹੋਇਆ ਸੀ ਕੀ ਕੱਲ੍ਹ-ਕੱਲ੍ਹ ਦੀ ਵਾਪਸੀ ਹੋਈ